ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਸੀਐਮ ਮਾਨ ਦੀ ਕੇਂਦਰ ਨੂੰ ਚੇਤਾਵਨੀ, ਕਿਹਾ ਤੁਸੀਂ ਕਰਦੇ ਰਹੋ ਡਰਾਮੇਬਾਜ਼ੀ, ਅਸੀਂ ਇਸ ਵਾਰ ਤੁਹਾਨੂੰ ਨਹੀਂ ਦੇਵਾਂਗੇ ਕਣਕ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਦਲਵੀਰ ਗੋਲਡੀ ਦੀ ਕਾਂਗਰਸ 'ਚੋਂ ਵਾਪਸੀ ਤੋਂ ਖੁਸ਼ ਨਹੀਂ ਪ੍ਰਤਾਪ ਸਿੰਘ ਬਾਜਵਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰੇਲਵੇ ਸਟੇਸ਼ਨ ਤੇ ਪੰਜਾਬ ਪੁਲਿਸ ਨੇ ਕੀਤੀ ਚੈਕਿੰਗ, ਪੂਰੀ ਟੀਮ ਨੇ ਮਾਰਿਆ ਛਾਪਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਮਰੀਕਾ 'ਚ ਤੀਹ ਦਿਨ ਤੋਂ ਵੱਧ ਰਹੇ ਤਾਂ ਹੋਵੇਗੀ ਜੇਲ੍ਹ, ਭਾਰਤੀਆਂ ਦੀਆਂ ਵਧਣਗੀਆਂ ਮੁਸ਼ਕਲਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਮਚੀ ਹਾਹਾਕਾਰ, ਦਸ ਅਤੇ ਵੀਹ ਅਤੇ ਪੰਜਾਹ ਰੁਪਏ ਦੇ ਨੋਟ ਬੰਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਡਾਊਨ ਹੋਇਆ WhatsApp, ਹਜ਼ਾਰਾਂ ਯੂਜ਼ਰ ਨੇ ਕੀਤੀ ਸ਼ਿਕਾਇਤ, ਮੈਸੇਜ ਭੇਜਣ ਤੇ ਸਟੇਟਸ ਲਾਉਣ 'ਚ ਹੋ ਰਹੀ ਹੈ ਪਰੇਸ਼ਾਨੀ। ਅਗਲੀ ਖਬਰ ਦੀ ਗੱਲ ਕਰਦੇ, ਦਰਖਤ ਹੇਠ ਖੜੇ ਸਨ ਪੰਜ ਮੁੰਡੇ, ਅਚਾਨਕ ਡਿੱਗ ਪਈ ਬਿਜਲੀ, ਕੈਮਰੇ ਵਿੱਚ ਕੈਦ ਹੋਈਆਂ ਭਿਆਨਕ ਦ੍ਰਿਸ਼। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਨੇਡਾ ਵਿੱਚ ਭਾਰਤੀ ਪਰਿਵਾਰ ਦੇ ਘਰ ਤੇ ਡਾਕਾ, ਦੋ ਜ਼ਖਮੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਉੱਤਰ ਭਾਰਤ ਦੇ ਕਈ ਸੂਬਿਆਂ 'ਚ ਪੰਦਰਾਂ ਤੇ ਅਠਾਰਾਂ ਅਪ੍ਰੈਲ ਤੱਕ ਭਾਰੀ ਮੀਂਹ ਦਾ ਅਲਰਟ ਜਾਰੀ ਹੈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਇੰਡਸਟਰੀ 'ਚ ਅਲਵਿਦਾ ਕਹਿ ਦੇਵੇਗੀ ਭਾਰਤੀ ਸਿੰਘ, ਕਾਮੇਡੀਅਨ ਨੇ ਦੱਸਿਆ ਰਿਟਾਇਰਮੈਂਟ ਪਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਦੇ ਮਸ਼ਹੂਰ ਪੈਲਸ ਸਣੇ ਚਾਰ ਥਾਵਾਂ ਤੇ ਚੱਲਿਆ ਬੁਲਡੋਜ਼ਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨੌਜਵਾਨ ਜਿਮ ਲਾ ਕੇ ਉਤਰਿਆ ਸੀ ਥੱਲੇ ਤੇ ਸੱਤ ਅੱਠ ਅਣਪਛਾਤਿਆਂ ਨੇ ਪਾ ਲਿਆ ਘੇਰਾ, ਕੀਤੀ ਕੁੱਟਮਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਤੇਜ਼ ਹਵਾਵਾਂ ਨੇ ਮਚਾਈ ਤਬਾਹੀ, ਲੋਹੇ ਤੇ ਸ਼ੈੱਡ ਡਿੱਗਣ ਕਾਰਨ ਚੌਦਾਂ ਗਊਆਂ ਦੇ ਮੌਕੇ ਤੇ ਹੀ ਹੋਈ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਮਰੀਕਾ ਵਿੱਚ ਛੇ ਹਜ਼ਾਰ ਜਿਉਂਦੇ ਪ੍ਰਵਾਸੀਆਂ ਨੂੰ ਮ੍ਰਿਤਕ ਐਲਾਨਿਆ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।